ਤੇ ਹੈਲੋ ਗਾਇਜ਼, welcome ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਉਸ ਤੋਂ ਬਾਅਦ ਅੱਜ ਆਪਾਂ ਸਵੇਰ 10 ਕੁ ਵਜੇ ਨਿਕਲੇ ਆ ਘਰੋਂ ਤੇ ਠੰਡ ਕਾਫੀ ਹੈ। ਤੁਸੀਂ ਮੇਰਾ ਮੂੰਹ ਦੇਖ ਸਕਦੇ ਹੋ, ਲਾਲ ਲਾਲ ਹੋ ਗਿਆ ਮੂੰਹ ਠੰਡ ਦੇ ਨਾਲ। ਇੱਕ ਸਕੂਟਰੀ ਤੇ ਨਿਕਲੇ, ਗੱਡੀ ਇਹਨਾਂ ਨੇ ਲਈ ਨਹੀਂ ਲਈ ਕੰਜੂਸੀ ਦੇ ਮਾਰੇ ਨੇ। ਤੇ ਅਸੀਂ ਕਿੱਥੇ ਪਹੁੰਚੇ? ਅੱਜ ਪਹੁੰਚੇ ਸਪੈਸ਼ਲ ਡੋਸਾ ਖਾਣ, ਜੋ ਕਿ ਅਲੀਪੁਰ ਦੇ ਵਿੱਚ ਹੈ, ਪੈਟਰੋਲ ਪੰਪ ਦੇ ਸਾਹਮਣੇ। ਤੇ ਇੱਕ ਉੱਥੇ ਕਾਲਜ ਵੀ ਹੈ ਉੱਥੇ। ਤੇ ਭਈਆ ਦਾ ਡੋਸਾ ਜੋ ਵਾਓ, ਕਿਆ ਟੇਸਟੀ ਹੈ, ਇੰਨਾ ਜ਼ਿਆਦਾ ਫੇਮਸ ਹੈ ਨਾ, ਬਹੁਤ ਦੂਰੋਂ ਦੂਰੋਂ ਲੋਕ।
ਘਰੇ ਬਹਿ ਕੇ ਰੋਟੀ ਨਹੀਂ ਖਾਧੀ ਗਈ ਤੇ ਤਾਂ ਰੋਟੀ ਖਾ ਲੈਂਦੀ ਆਰਾਮ ਨਾਲ, ਪਰੌਂਠੇ।
ਬਾਹਲਾ ਟੇਸਟੀ ਹੈ।
ਲੱਗ ਗਈ ਇੱਥੇ ਖਾਣ। ਕੰਮ ਨਹੀਂ ਗਏ
ਬਾਹਲਾ ਟੇਸਟੀ ਹੈ।
ਹੈਂ? ਮੈਂ ਨਹੀਂ ਖਾਂਦਾ।
ਪੱਕਾ ਖਾ ਲਓ, ਹੋਰ ਹੋਰ ਹੋਰ।
ਘਰੇ ਪਰੌਂਠੇ ਬਣਾਉਂਦੀ ਆਰਾਮ ਨਾਲ, ਪਰੌਂਠੇ ਖਾਂਦੇ, ਲੱਗ ਗਈ ਇੱਥੇ ਖਾਣ ਬਹਿ ਕੇ।
ਬਟਰ ਦਾ ਟੇਸਟ ਵੀ ਆ ਰਿਹਾ।
100 ਰੁਪਏ ਦਾ ਪਨੀਰ ਮੁੱਕਣਾ ਨਹੀਂ ਸੀਗਾ। 100 ਰੁਪਏ ਦਾ ਪਨੀਰ ਬਣਾਉਂਦੇ ਵਧੀਆ, ਪਰੌਂਠੇ ਖਾਂਦੇ ਦੇਸੀ ਘਿਓ ਦੇ ਬਣਾ ਕੇ ਨਾਲ।
ਅੱਜ ਬਟਰ ਵੀ ਟੇਸਟ ਆ ਰਿਹਾ।
ਹੈਂ? Butter butter butter.
ਜਿਹੜਾ ਬੰਦਾ ਵੀਡੀਓ 'ਚ ਕਹਿੰਦਾ ਸੀ ਮੈਂ ਨਹੀਂ ਖਾਂਦਾ, ਤੇ ਹੁਣ ਲੱਗਿਆ ਪਿਆ, ਇੱਕ ਹੋਰ ਆਰਡਰ ਕੀਤਾ।
ਬਾਈ, ਬਾਹਲਾ ਘੈਂਟ ਆ ਡੋਸਾ ਤਾਂ।
ਇਹ ਬਟਰ ਵਾਲਾ ਹੋਰ ਵੀ ਜ਼ਿਆਦਾ, ਬਟਰ ਦਾ ਟੇਸਟ ਵੀ ਆ ਰਿਹਾ ਨਾ ਵਿੱਚ।
ਨਹੀਂ, ਨਾਰਮਲ ਦੇ ਨਾਲੋਂ ਬਟਰ ਵਾਲਾ ਤਾਂ ਸਿਰਾ ਹੀ ਆ।
ਦੇਖੋ, ਲੱਗੇ ਪਏ ਨਾ ਫਟਾਫਟ।
ਜਿਹੜੇ ਮੇਰੇ ਵਾਲੀ ਵੀਡੀਓ ਮੇਰੇ ਸਟਾਫ ਵਾਲੇ ਬੰਦੇ, ਇੱਕ ਵਾਰ ਇੱਥੇ ਜ਼ਰੂਰ ਆਇਓ ਅਲੀਪੁਰ।
ਜਾ ਰਿਹਾ ਨਾ।
ਇਹ ਬੰਦਾ ਬਾਹਲਾ ਘੈਂਟ ਬਣਾਉਂਦਾ ਬਾਈ।
ਅੰਨਾ ਡੋਸੇ ਵਾਲਾ ਤੇ ਬਟਰ ਵਾਲਾ ਖਾਇਓ।
ਅੰਨਾ ਡੋਸੇ ਵਾਲਾ।
ਡੋਸਾ।
ਇਹਦੀ ਵੀਡੀਓ ਪਹਿਲਾਂ ਹੀ ਪਾਈ ਆਪਾਂ, ਪਰ ਇਸ ਵਾਰ ਨਾ ਮੈਨੂੰ ਬਾਹਲਾ ਸਵਾਦ ਲੱਗਿਆ ਆਹ ਬਟਰ ਵਾਲਾ।
ਹਾਂ, ਬਟਰ ਵਾਲਾ ਹੋਰ ਵੀ ਜ਼ਿਆਦਾ ਟੇਸਟੀ ਹੁੰਦਾ।
ਬਾਹਲਾ ਹੀ ਘੈਂਟ ਬਣਾਇਆ।
ਆ ਦੇਖੋ, ਦੁਬਾਰਾ ਦੁਬਾਰਾ ਚਟਨੀਆਂ ਪਵਾ ਪਵਾ, ਦੁਬਾਰਾ ਦੁਬਾਰਾ ਇਹ ਚਟਨੀ, ਸਾਂਬਰ ਸਭ। ਤੇ ਵੀ ਮੈਂ ਕਿਹਾ ਤੁਸੀਂ ਐਂ ਕਹਿੰਦੇ ਸੀ ਮੈਂ ਨਹੀਂ ਖਾਂਦਾ, ਕਹਿੰਦੇ ਉਹ ਤਾਂ ਵੀਡੀਓ 'ਚ ਕਹਿੰਦਾ, ਸੱਚੀਆਂ ਥੋੜੀ ਨਾ। ਯਾਰ ਵਾਕਈ ਘੈਂਟ ਆ ਬੰਦਾ, ਕੀ ਕਰੇ। ਵਾਓ, ਬਹੁਤ ਟੇਸਟੀ ਸਿਰਾ ਹੀ ਆ। ਮੈਂ ਇਹਨਾਂ ਨੂੰ ਕਿਹਾ ਹੁੰਦੇ ਹੋਏ ਗੱਡੀ ਲੈ ਲਓ, ਮੇਰੀ ਅੱਖਾਂ ਦੇ ਸਾਰੇ ਨਾ ਮੈਂ ਰੋਂਦੀ ਆਈ, ਹੰਝੂ ਨਿਕਲਦੇ ਆਏ। ਮੈਨੂੰ ਕੀ ਪਤਾ ਸੀ ਆਪਾਂ ਇੱਧਰ ਆਵਾਂਗੇ, ਮੈਂ ਤਾਂ ਕਿਹਾ ਮਾਰਕੀਟ 'ਚ ਆਵਾਂਗੇ। ਤੁਹਾਨੂੰ ਕਿਹਾ ਸੀ ਨਾ ਗੱਡੀ ਲੈ ਲਓ, ਹੈਂ?
ਕੋਈ ਗੱਲ ਨਹੀਂ।
ਵੀ ਮੈਂ ਇੰਨਾ ਮੇਕਅਪ ਕਰਕੇ ਆਈ ਹਾਂ, ਲੋਕ ਉੱਥੇ ਦੇਖਣ, ਮੇਰਾ ਮੇਕਅਪ ਉਤਰ ਗਿਆ, ਮੂੰਹ ਕੁਛ ਹੋਰ ਨਿਕਲੂ ਥੱਲੇ ਤੋਂ, ਤੁਹਾਨੂੰ ਪਤਾ ਨਹੀਂ।
ਓਹੋ, ਆਹ ਸਕੂਟਰੀ ਤੇ ਤੂੰ ਜਾਨੀ ਆ ਪਹਿਲਾਂ।
ਉਦੋਂ ਮੇਕਅਪ ਨਹੀਂ ਕੀਤਾ ਹੁੰਦਾ।
ਮੇਕਅਪ ਨਹੀਂ ਕੀਤਾ ਹੁੰਦਾ ਤੇਰਾ।
ਹੋਰ ਕੀ।
ਪਹਿਲਾਂ ਤੂੰ ਗੱਡੀਆਂ ਇੱਧਰ ਨੂੰ ਮੂੰਹ ਕਰੀ।
ਉਹਦੀ ਮਾੜੀ ਮੋਟੀ ਇੱਜ਼ਤ ਆਪਦੀ ਵੀ। ਸਾਰਾ ਮੇਕਅਪ ਖਰਾਬ ਕਰਤਾ ਮੇਰਾ, ਅੱਖਾਂ 'ਚ ਹੰਝੂ ਆ ਕੇ ਕਾਜਲ ਨਿਕਲ ਗਿਆ।
ਹੋ ਗਿਆ ਤੇਰਾ ਮੇਕਅਪ ਖਰਾਬ। ਉਹਨੂੰ ਇੱਥੇ ਹੁਣ ਆਧਾਰ ਕਾਰਡ ਵਾਲੀ ਸਰਕਾਰੀ ਬੱਸ ਦੀ ਨਾ, ਗੱਡੀ ਤੋਂ ਵੀ ਉਤਰ ਕੇ ਜਾਂਦੀ ਹੈ ਭੱਜੀ।
ਉਹ ਤਾਂ ਫ੍ਰੀ ਲੈ ਕੇ ਜਾਂਦੀਆਂ।
ਉਦੋਂ ਨਹੀਂ ਤੇਰਾ ਮੇਕਅਪ ਖਰਾਬ ਹੁੰਦਾ, ਹੁਣ ਇੱਥੇ ਤਾਂ ਖਾਣ ਤੋਂ ਡੋਸਾ ਆਈ ਹੈ, ਤੇਰਾ ਹੋ ਗਿਆ ਮੇਕਅਪ ਖਰਾਬ।
ਹੋਰ ਕੀ, ਗੱਡੀ ਦਾ ਫਾਇਦਾ ਕੀ ਜਦੋਂ ਲੈ ਕੇ ਨਹੀਂ ਆਉਣੀ, ਜਦ ਜਨਾਨੀ ਲਈ ਤਾਂ ਕੱਢਣੀ ਨਹੀਂ।
ਗੱਡੀ 'ਚ ਤੇਲ ਪੈਂਦਾ, ਫ੍ਰੀ ਨਹੀਂ ਚੱਲਦੀ ਉਹ।
ਦੇਖ ਲੈ ਕੀ ਕੀ ਚੀਜ਼ਾਂ ਬੋਲਦੇ ਆ।
ਲੰਬੇ ਰੂਟ ਨੂੰ ਰੱਖੀ ਹੋਈ ਆ ਉਹ ਗੱਡੀ।
ਚੰਗਾ, ਠੀਕ ਹੈ।
ਇਹ ਥੋੜਾ ਵੀ ਤੂੰ ਇੱਥੇ ਮਹਾਰਾਣੀ ਡੋਸਾ ਖਾਣ ਜਾਏ ਗੱਡੀ ਤੇ ਬਹਿ ਕੇ।
ਮੇਰੇ ਨਾਲ ਆਹ ਕਰਦੇ ਕਰਦੇ ਸਾਰਾ ਡੋਸਾ ਖਤਮ ਕਰ ਦੇਣਾ ਵੀਡੀਓ ਬਣਾਉਂਦੇ ਬਣਾਉਂਦੇ। ਇੱਕ ਹੋਰ ਮੰਗਵਾ ਲਿਆ ਦੇਖੋ। भाई, आपका डोसा बहुत यम्मी है, बहुत टेस्टी है।
अच्छा।
बहुत बढ़िया भाई।
हाँ, बहुत ज़्यादा। हमने बहुत जगह पे डोसा खाया है, कहीं भी हमें पता चलता है कि यहाँ का फेमस है कि यहाँ का बहुत ज़्यादा अच्छा है।
पर आपका डोसा अभी तो और बटर वाला तो और मस्त है।
हाँ, बहुत बढ़िया है।
अच्छा, चलो अच्छी बात है, बढ़िया। हमारे कस्टमर बहुत दूर सोनीपत से आते हैं, केरला से भी आते हैं, बहुत दूर दूर से कस्टमर आते हैं अपने पास खाने के लिए।
हाँ।
नहीं, हमने बहुत खाया, बहुत जगह घूमे हम।
अच्छा।
हम बैठने वाले नहीं है घर में, बहुत जगह घूमा मैं, बहुत। मैं डोसा बहुत पसंद करता हूँ।
अच्छा।
आपके उधर भी खाया मैं,
मैं ऑनलाइन में जोमेटो में बहुत ऑर्डर आते रहते हैं।
जी, उधर भी रह के आए हैं जी।
केरला में भी खाया मैं, उधर भी रह के आया मैं, और चेन्नई रह के आया, हाई कोर्ट, वहाँ भी खाया।
अच्छा।
पर आपके हाथ में अलग ही टेस्ट है भाई,
वहाँ भी बहुत टेस्टी है, ਬਹੁਤ ਸਵਾਦ ਹੈ।
अच्छा, बड़ी अच्छी बात है।
बहुत बढ़िया।
ਸਹੀ ਗੱਲ ਹੈ, ਜਦੋਂ ਕਿਸੇ ਚੀਜ਼ ਵਧੀਆ ਲੱਗੇ ਤਾਂ ਉਹਨੂੰ ਐਪਰੀਸ਼ੀਏਟ ਕਰ ਦੇਣਾ ਚਾਹੀਦਾ ਹੈ।
और क्या। हाँ जी।
ਉਹਦੇ ਨਾਲ ਬੰਦੇ ਨੂੰ ਹੋਰ ਜ਼ਿਆਦਾ ਵਧੀਆ ਮਤਲਬ ਕਰਨ ਦੀ ਜਾਂ ਜ਼ਿਆਦਾ ਕਰਨ ਦੀ ਹਿੰਮਤ ਮਿਲਦੀ ਹੈ। ਆ ਗਈ ਛੱਤ ਦੇ ਉੱਤੇ ਬੱਚਿਆਂ ਨੂੰ ਸਕੂਲੋਂ ਲਿਆ ਕੇ, ਤੇ ਕਿਉਂਕਿ ਕਾਫੀ ਠੰਡ ਲੱਗ ਰਹੀ ਸੀਗੀ, ਤੇ ਨਾਲ ਮੈਂ ਬਣਾਇਆ ਸੀ ਅੱਜ ਪੁਲਾਓ, ਤੇ ਨਾਲ ਲੈ ਕੇ ਆਈ ਹਾਂ ਕੌਫੀ, ਤੇ ਨਾਲ ਲੈ ਕੇ ਆਈ ਹਾਂ ਕਾਫੀ ਸਾਰੀ ਸਬਜ਼ੀ, ਕਿਉਂਕਿ ਮਿਕਸ ਸਬਜ਼ੀ ਬਣਾਉਂਗੀ। ਤੇ ਗਾਜਰਾਂ ਮੈਨੂੰ ਚਾਹੀਦੀਆਂ ਗਜਰੇਲਾ ਬਣਾਉਣ ਦੇ ਲਈ, ਕਿਉਂਕਿ ਉਹ ਵਾਲਾ ਖਤਮ ਹੋ ਗਿਆ। ਤੇ ਗਾਜਰਾਂ ਨਾਲ ਬਣਾਊ ਮੈਂ ਗਾਜਰ ਦਾ ਹਲਵਾ ਤੇ ਬਣਾਉਂਗੀ। ਤੇ ਅੱਜ ਮੈਂ ਇਹੋ ਜਿਹੀਆਂ ਸਬਜ਼ੀਆਂ ਲੈ ਕੇ ਆਈ ਹਾਂ। ਇੱਕ ਮੈਂ ਇਹਦੇ ਵਿੱਚ ਲਿਆ ਗਿਆ ਸਾਗ, ਨੀਚੇ ਆ ਗਿਆ ਯਾਰ ਲੱਗਾ। ਤੇ ਮੈਂ ਕਿਹਾ ਚਲੋ ਧੁੱਪੇ ਬੈਠਾਂਗੇ ਤੇ ਧੁੱਪੇ ਬੈਠੇ ਬੈਠੇ ਕੱਟ ਲਾਂਗੇ ਇਹਨਾਂ ਨੂੰ। ਤੇ ਮੈਂ ਤੈਨੂੰ ਕੱਢੀਏ ਕਿਵੇਂ?
ਮੈਂ ਕੱਢ
ਕੱਢੋ ਕੱਢੋ, ਕਿਹਨੂੰ ਇਹਦੇ ਵਿੱਚ ਕੱਢ ਦੋ ਸਬਜ਼ੀ ਸਾਰੀ। ਹਾਂ, ਦੇਖੋ ਮੇਰਾ ਪੁੱਤ ਕੰਮ ਕਰਦਾ, ਮੰਮਾ ਨਾਲ ਹੈਲਪ ਕਰਾਉਂਦਾ। ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ। ਇੱਕ ਸੂੰਗਰੇ ਵੀ ਸੀਗੇ ਹੈਗੇ ਉਹ ਵੀ। ਅੱਜ ਮੈਂ ਨਰਿੰਦਰ ਦੀ ਫੇਵਰੇਟ ਬਣਾਵਾਂਗੇ ਸਬਜ਼ੀ, ਗਾਜਰ ਮਟਰ। ਇਹਨੂੰ ਰਹਿਣ ਦੇ, ਇਹ ਪਲੇਟ ਹੀ ਕੱਢਾਂਗੇ ਆਪਾਂ। ਇੱਥੋਂ ਦੇ ਦੋ ਚਾਕੂ, ਇਸ ਤਰ੍ਹਾਂ ਕਰਕੇ ਚੱਕ ਲਓ ਇਹਨੂੰ, ਚੱਕੇ ਨੂੰ ਕੱਢਿਓ ਬਾਹਰ ਬਸ। ਤੇ ਅੱਜ ਮੈਂ ਬਣਾਉਂਗੀ ਇੱਕ ਤਾਂ ਇਹ ਸਾਗ ਹੈਗਾ ਉਹਦਾ ਚਨਿਆਂ ਦਾ ਹੁੰਦਾ ਨਾ, ਤੇ ਇੱਕ ਹੈਗੇ ਸੂੰਗਰੇ ਦੇਖੋ। ਤੇ ਇਹ ਉਹਨਾਂ ਦੀ ਬਹੁਤ ਫੇਵਰੇਟ ਆ, ਗਾਜਰ ਮਟਰ ਚਨਿਆਂ ਦਾ ਸਾਗ ਤੇ ਸੂੰਗਰੇ। ਤੇ ਵਿੱਚ ਇੱਕ ਅੱਧਾ ਆਲੂ ਪਾਉਂਗੀ ਤੇ ਥੋੜੀ ਜਿਹੀ ਗੋਭੀ ਪਈ ਸੀ, ਇੰਨਾ ਕੁ ਪੀਸ, ਮਤਲਬ ਇਸ ਤਰ੍ਹਾਂ ਮਤਲਬ ਮਿਕਸ ਦੀ ਤਰ੍ਹਾਂ ਬਣ ਜੂਗੀ ਸਬਜ਼ੀ ਤੇ ਬਹੁਤ ਟੇਸਟੀ ਬਣਦੀ ਹੈ ਇਹਨਾਂ ਦੀ ਸਬਜ਼ੀ। ਇਸ ਚੀਜ਼ ਦੀ ਵੀ ਅਗਰ ਸਾਗ ਵੀ ਆਪਾਂ ਖਾਂਦੇ ਹਾਂ ਨਾ ਇਹ ਵਾਲਾ, ਤਾਂ ਬਹੁਤ ਹੈਲਦੀ ਹੁੰਦਾ, ਤੇ ਇਸ ਕਰਕੇ ਸਾਨੂੰ ਇਹ ਵਾਲਾ ਸਾਗ ਵੀ ਜ਼ਰੂਰ ਖਾਣਾ ਚਾਹੀਦਾ ਚਨਿਆਂ ਦਾ। ਨਿਮਰਤ ਨਹੀਂ ਖਾਂਦਾ ਪੁਲਾਓ, ਆਓ ਫਿਰ ਆਪਾਂ ਕਰਦੇ ਆ ਪਹਿਲਾਂ ਇੰਜੋਏ ਪੁਲਾਓ। ਜਿਹਨੇ ਜਿਹਨੇ ਖਾਣਾ ਆਜੋ। ਇਹ ਵੀ ਮੈਂ ਹੈਲਦੀ ਤਰੀਕੇ ਨਾਲ ਬਣਾਉਣੀ ਆ, ਪਤਾ ਮਤਲਬ ਪੁਲਾਓ ਜਿਹੜਾ ਚਾਵਲ ਹੈਗੇ ਇਹਨਾਂ ਨੂੰ ਅਲੱਗ ਤਰੀਕੇ ਨਾਲ ਮੈਂ ਬੋਇਲ ਕਰ ਲੈਂਦੇ, ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ, ਨਮਕ ਪਾ ਕੇ, ਜਿੰਨਾ ਚਾਹੀਦਾ ਹੁੰਦਾ ਉਹ ਚੀਜ਼। ਅਤੇ ਜਿਹੜੀਆਂ ਸਬਜ਼ੀਆਂ ਨੇ ਉਹਦੇ ਵਿੱਚ ਥੋੜ੍ਹਾ ਜਿਹਾ ਅੱਧਾ ਚਮਚ ਮੈਂ ਜਿਵੇਂ ਦੇਸੀ ਘਿਓ ਦਾ ਪਾ ਕੇ, ਤਾਂ ਫਿਰ ਜਿਹੜੀਆਂ ਸਬਜ਼ੀਆਂ ਆਪਾਂ ਜੋ ਵੀ ਪਾਉਣੀਆਂ, ਮਟਰ, ਗਾਜਰ ਜੋ ਵੀ, ਤਾਂ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਫਰਾਈ, ਫਰਾਈ ਨਹੀਂ ਕਹਿ ਸਕਦੇ, ਮਤਲਬ ਥੋੜ੍ਹਾ ਜਿਹਾ ਭਾਪ ਨਾਲ, ਸਟੀਮ ਨਾਲ ਉਹਨਾਂ ਨੂੰ ਅਲੱਗ ਬਣਾਉਣੀ ਹੈ। ਅਤੇ ਅਲੱਗ ਬਣਾ ਕੇ ਫਿਰ ਜਦੋਂ ਚਾਵਲ ਮਤਲਬ ਬਣ ਜਾਂਦੇ ਆ, ਫਿਰ ਉਹਨਾਂ ਨੂੰ ਸਟੀਮ ਕੀਤੀਆਂ ਚੀਜ਼ਾਂ ਨੂੰ ਮੈਂ ਉਹਦੇ ਵਿੱਚ ਮਿਕਸ ਕਰ ਦਿੰਦੀ ਹਾਂ ਅਤੇ ਇਸ ਤਰ੍ਹਾਂ ਟੇਸਟ। ਤੇ
ਇਰੇਜ਼ਰ ਸਕੇਲ।
ਇਹ ਕਿਨੇ ਦਿੱਤਾ?
ਇਹ ਅੱਜ ਮੀਸ਼ਾ ਦਾ ਬਰਥਡੇ ਸੀ।
ਹਾਂ।
28 ਨੂੰ ਆਂਦਾ, ਮੈਂ ਯਾਦ ਰੱਖੂੰਗੀ। ਮੰਮਾ, ਮੇਰਾ ਚਮਚ ਮੇਰਾ ਚਮਚ ਆ, ਆਪਣਾ ਲਿਆਂਦੇ ਫਿਰ।
ਆਪਾਂ ਕਰਦੇ ਆ ਇੰਜੋਏ। ਕਹਿੰਦੀ ਮੇਰਾ ਚਮਚਾ, ਇਹ ਤੇ ਨਾਮ ਲਿਖਿਆ ਤੇਰਾ?
ਹਾਂ।
ਕਿੱਥੇ ਲਿਖਿਆ?
ਇਹ ਪਿੱਛੇ ਤਾਂ ਲਿਖਿਆ, ਇਹ ਲਿਖਿਆ, ਦੇਖੋ ਦੇਖੋ, ਛੋਟਾ ਛੋਟਾ।
ਮੈਨੂੰ ਤਾਂ ਦਿਖ ਨਹੀਂ ਰਿਹਾ। ਇਹ ਚਮਚੇ ਘਰੋਂ ਚੱਕ ਲਿਆਈਏ ਪਟਿਆਲੇ ਤੋਂ, ਦੇਖ ਲਓ। ਸਿਰਫ ਇਹਦਾ ਕਰਕੇ ਦਿਖਾਈ ਨਹੀਂ ਮਰ ਤੋਰੇ ਕਰੇ ਕਿ ਸਿਰਫ ਇਸ ਨੂੰ ਇਹ ਵਧੀਆ ਲੱਗਦਾ ਪਿੱਛੇ ਵਾਲਾ ਹੈਂਡਲ, ਉਹਦਾ ਕਰਕੇ। ਖਾਏਗਾ?
ਦੋਗੇ ਉਹਦਾ ਹੀ ਚਮਚ।
ਬਹੁਤ ਟੇਸਟੀ ਬਣਿਆ। ਅੱਜ ਤਾਂ ਧੁੱਪ ਵੀ ਘੱਟ ਆ, ਹਵਾ ਚੱਲ ਰਹੀ ਹੋ ਉੱਪਰ ਵੀ, ਨਾਲ ਪੀ ਰਹੇ ਕੌਫੀ, ਬੜਾ ਮਜ਼ਾ ਆਉਂਦਾ। ਵਾਓ, ਕਿਹੜਾ ਤਰੀਕਾ ਪੈ ਕੇ ਖਾਣ ਦਾ? ਓਏ ਬਾਂਦਰ ਬੈਠੇ ਹੋ, ਹੋਰ ਕੀ, ਕਿਤੇ ਹੋਰ ਹੀ ਚਲਾ ਜਾਓ। ਪਹਿਲਾਂ ਨਿਮਰਤ ਚ ਮੇਰੇ ਵਾਲੀਆਂ ਆਦਤ ਹੈ ਬਿਲਕੁਲ। ਨਿਮਰਤ, ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੈਂ ਵੀ ਰੋਟੀ ਲਿਆਉਂਦੀ, ਸਾਰੀਆਂ ਚੀਜ਼ਾਂ ਪਾ ਕੇ ਲਿਆਉਂਦੀ, ਫਿਰ ਐਵੇਂ ਪੈ ਕੇ ਖਾਂਦੀ। ਤੂੰ ਵੀ ਉਹੀ ਆਦਤਾਂ ਅਪਣਾ ਲਈਆਂ ਜਿਹੋ ਜੀ ਮੰਮਾ ਕਰਦੀ ਸੀ, ਐ ਨਿਮਰਤ?
ਅਸੀਂ ਸ਼ਾਮ ਨੂੰ ਬੱਚਿਆਂ ਨਾਲ ਬਾਹਰ ਆਏ ਸੀ ਤੇ ਇੱਥੇ ਬੱਚਿਆਂ ਨੇ ਦੇਖ ਲਏ ਬਰਗਰ ਤੇ ਮਦਰ ਡੇਅਰੀ ਨਾਲ ਦੋਨੇ ਇੱਕ ਜਗ੍ਹਾ ਨੇ, ਤਾਂ ਬੱਚਿਆਂ ਨੂੰ ਕਿਹਾ ਕਿ ਫਲੇਵਰ ਵਾਲਾ ਦੁੱਧ ਵੀ ਚਾਹੀਦਾ ਤੇ ਬਰਗਰ ਵੀ ਚਾਹੀਦਾ, ਤੇ ਪਾਪਾ ਇਹੋ ਜਿਹੇ, ਪਾਪਾ ਨੇ ਗੱਲ ਸੁਣੀ ਤੇ ਭੱਜ ਕੇ ਲੈਣ ਚਲੇ।
ਪਾਪਾ ਕੀ ਨੇ?
ਪਿਆਰੇ ਪਾਪਾ।
ਅੱਜ ਤਾਂ ਸਾਰਾ ਕੁਝ ਨਿਕਲੂ, ਪਿਆਰੇ ਪਾਪਾ, ਚੰਗੇ ਪਾਪਾ, ਅੱਛੇ ਬੱਚੇ।
ਅੱਜ ਹੀ ਖਾਣੇ ਆ।
ਅੱਜ ਹੀ ਖਾਣੇ, ਪਹਿਲਾਂ ਤਾਂ ਕਦੇ ਖਾਦਾ ਨਹੀਂਗਾ।
ਖਾਦਾ
ਕਦ ਖਾਇਆ ਸੀ?
ਹਾਂ, ਹੁਣ ਤਾਂ ਆਪਾਂ ਬਹੁਤ ਮਹੀਨਾ ਨਹੀਂ, ਆਪਾਂ ਮਹੀਨਾ ਤਾਂ ਘਰ ਹੀ ਲਾਏ, ਮਹੀਨਾ ਆਇਆ ਨੂੰ ਹੋ ਗਿਆ ਬਹੁਤ ਟਾਈਮ ਪਹਿਲਾਂ ਖਾਧਾ।
ਮੈਂ ਕਿ 2 ਮਹੀਨੇ ਹੋ ਗਏ ਹੋਣਗੇ।
2 ਮਹੀਨੇ ਹੋ ਗਏ।
ਤੇ ਪਿਓ ਇਹਨਾਂ ਦੀ ਗੱਲ ਕਿੱਥੇ ਮਤਲਬ ਕਿ ਸੁਣ ਕੇ ਛੱਡਦਾਗਾ, ਤੇ ਉਹ ਲੈਣ ਚਲੇ ਗਏ ਬਰਗਰ ਪੀਜ਼ਾ, ਤੇ ਉਪਿੰਦਰ ਕਹਿੰਦਾ ਮੈਂ ਖਾਣਾਗਾ ਬਰਗਰ, ਨਿਮਰਤ ਕਹਿੰਦੀ ਮੈਂ ਖਾਣਾ ਪੀਜ਼ਾ। ਫਿਰ ਅਸੀਂ ਕਿਹਾ ਦੋਨੇ ਹੀ ਬਰਗਰ ਖਾ ਲਓ, ਕਿਉਂਕਿ ਫਿਰ ਇੱਕ ਦੂਜੇ ਤੋਂ ਮੰਗਣਗੇ, ਇਸ ਕਰਕੇ ਦੋਨਾਂ ਨੂੰ ਬਰਗਰ ਲੈ ਲੈਂਦੇ। ਤੇ ਆਪਾਂ ਥੋੜੇ ਲਿਆਂਦਾ। ਉਪਿੰਦਰ, ਹੋਰ ਕੀ ਲਿਆਂਦਾ?
ਦੇਖ ਦੇਖ।
ਦੇਖੋ, ਆ ਦੇਖੋ, ਟੇਸਟੀ ਟੇਸਟੀ ਕਿਆ ਹੈ?
ਦੁੱਧੂ ਦੁੱਧੂ ਦੁੱਧੂ।
ਕਿਹੜਾ ਇਹ?
ਫਲੇਵਰ ਵਾਲਾ ਇਲਾਇਚੀ।
ਸੁਣਦੇ ਤਾਂ ਨਹੀਂ ਗੇ, ਇੱਕ ਚੀਜ਼ ਨਾਲ ਸਬਰ ਨਹੀਂ ਹੁੰਦਾ ਇਹਨਾਂ ਤੋਂ।
ਸਾਡੇ ਪਿਆਰੇ ਪਿਆਰੇ ਪਾਪਾ।
ਬਹੁਤ ਚੀਜ਼ਾਂ ਚਾਹੀਦੀਆਂ ਹੁੰਦੀਆਂ ਹਮੇਸ਼ਾ। ਹੈ ਪਿਆਰੇ ਪਾਪਾ।
40 ਰੁਪਏ ਦਾ ਗਾ।
ਬਸ ਪੈਸੇ ਖਰਾਬ ਕਰਨ ਤੇ ਰਹੋ।
ਅੱਜ ਹੀ ਤਾਂ ਮੰਗਿਆ ਸੀ।
ਕੀ?
ਅੱਜ ਹੀ ਤਾਂ ਮੰਗਿਆ।
ਤੁਸੀਂ ਤਾਂ ਐਵੇਂ ਹੀ ਵੱਡੇ ਹੋ ਗਏ, ਅੱਜ ਤੱਕ ਤੁਹਾਨੂੰ ਕੁਝ ਮਿਲ ਹੀ ਨਹੀਂ ਹੈਗਾ ਪੁੱਤ।
ਅੱਜ ਤੱਕ ਕੁਛ ਨਹੀਂ ਮਿਲਿਆ ਸਾਨੂੰ।
ਅੱਜ ਤੱਕ ਕੁਝ ਨਹੀਂ ਮਿਲਿਆ ਕਹਿੰਦੇ, ਐਵੇਂ ਹੀ ਵੱਡੇ ਹੋ ਗਏ ਤਾਂ।
ਆਈ ਵੱਡੇ ਆ ਸਾਡਾ।
ਹਾਂ, ਤੁਸੀਂ ਤਾਂ ਪਤਾ ਨਹੀਂ ਕਿਹਨੇ ਚੀਜ਼ਾਂ ਲਿਆ ਲਿਆ ਕੇ ਵੱਡੇ ਕਰਤੇ।
ਆਈ ਕਹਿੰਦੇ ਸੀ ਅਸੀਂ। ਸਾਡੇ ਪਿਆਰੇ ਪਾਪਾ।
ਕੀ ਆ ਗਏ? ਸਾਡੇ ਪਿਆਰੇ ਪਾਪਾ ਆ ਗਏ। ਅੱਜ ਤਾਂ ਪਿਆਰੇ ਪਾਪਾ ਹੋ ਗਏ ਲੈ।
ਹਾਂ, ਉਹ ਕਿਹੜਾ ਖੜੂਸ ਹੁੰਦੇ ਆ, ਉਹ ਵੀ ਪਿਆਰੇ ਹੁੰਦੇ ਆ।
ਪਿਆਰੇ ਹੁੰਦੇ। ਕੱਲ ਵੀ ਪਿਆਰੇ ਸੀ ਦੁਪਹਿਰੇ।
ਹਾਂ ਹਾਂ।
ਅੱਛਾ, ਆਇਆ ਗੱਲ।
ਉਸ ਦਿਨ ਵਾਲਾ ਹਲਵਾ ਹੋ ਗਿਆ ਸੀ ਖਤਮ, 3-4 ਦਿਨਾਂ ਦੇ ਵਿੱਚ ਹੀ ਖਤਮ ਕਰਤਾ ਕਿਉਂਕਿ ਬਹੁਤ ਟੇਸਟੀ ਬਣਿਆ ਸੀ। ਅੱਜ ਮੈਂ ਫਿਰ ਗਾਜਰਾਂ ਦਾ ਹਲਵਾ ਬਣਾਇਆ, ਬਟ ਮੈਂ ਥੋੜ੍ਹਾ ਹੀ ਬਣਾਉਣੀ ਆ ਕਿਉਂਕਿ ਨਾ ਜਦੋਂ ਜ਼ਿਆਦਾ ਬਣਾਉਂਦੇ ਉਹਨਾਂ ਟੇਸਟ ਜਿਹਾ ਮੈਨੂੰ ਲੱਗਦਾ ਵੀ ਆਉਂਦਾ ਨਹੀਂ। ਸੋ ਇਸ ਕਰਕੇ ਫਿਰ ਅੱਜ ਵੀ ਮੈਂ ਥੋੜ੍ਹਾ ਜਿਹਾ ਬਣਾਇਆ। ਅਤੇ ਇੱਧਰ ਬਣਾਈ ਹੈ ਮੈਂ ਸਬਜ਼ੀ, ਗਾਜਰਾਂ, ਮਟਰ, ਆਲੂ, ਗੋਭੀ, ਜੋ ਵੀ ਸਭ ਕੁਝ ਸੀਗਾ। ਉਹ ਸੀਗੇ ਸੂੰਗਰੇ ਅਤੇ ਜਿਹੜੇ ਉਹ ਮੂਲੀਆਂ ਦੇ ਹੁੰਦੇ ਆ ਨਾ ਉੱਪਰ ਬੀਨਸ, ਉਹ ਵਾਲੇ ਸੂੰਗਰੇ, ਅਤੇ ਉਸ ਤੋਂ ਬਾਅਦ ਮਤਲਬ ਕਿ ਚਨਿਆਂ ਦਾ ਜਿਹੜਾ ਸਾਗ ਹੁੰਦਾ ਉਹ ਵਾਲਾ ਵੀ, ਅਤੇ ਸਾਰਾ ਮਿਕਸ ਕਰਕੇ ਸਬਜ਼ੀ ਬਣਾਈ ਹੈ। ਅਤੇ ਮਿਕਸ ਸਬਜ਼ੀ ਇੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ ਤਾਂ ਵੇਖੋ, ਅਤੇ ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ ਹੈਗਾ। ਅਤੇ ਸਬਜ਼ੀ ਮੈਂ ਬਣਾਤੀ ਅਤੇ ਨਾਲ ਹੀ ਆਪਣਾ ਜਿਹੜਾ ਹਲਵਾ ਉਹ ਵੀ ਰੈਡੀ ਹੋ ਗਿਆ ਇੱਧਰ। ਅਤੇ ਨਰਿੰਦਰ ਨੂੰ ਮੈਂ ਪੁੱਛ ਰਹੀ ਸੀ ਅੱਜ ਕੀ ਬਣਾਇਆ, ਉਹ ਕਹਿੰਦੇ ਹਲਵਾ ਬਣਾਇਆ। ਹੋਰ ਕੀ ਗਾਜਰ ਦਾ ਤੂੰ ਬਣਾ। ਟਾਈਮ ਹਜੇ ਜ਼ਿਆਦਾ ਨਹੀਂ ਹੋਇਆ, ਟਾਈਮ ਹੋਇਆ ਜਿਹੜਾ ਉਹ 4:45 ਹੋਏ ਨੇ ਅਤੇ ਤੁਸੀਂ ਦੇਖ ਸਕਦੇ ਹੋ, ਅਤੇ 4:45 ਹੋਏ ਨੇ। ਪਰ ਮੈਨੂੰ ਨਾ ਇਹ ਹੁੰਦਾ ਵੀ ਜਲਦੀ ਜਲਦੀ ਜਿਹੜਾ ਹੈਗਾ ਸਬਜ਼ੀ ਬਣਾਉਣੀ, ਆਟਾ ਗੁੰਨ੍ਹਣਾ, ਸਾਰੇ ਕੰਮ ਕਰਨਾ ਜਲਦੀ ਜਲਦੀ ਮਤਲਬ ਕਿ ਹੁੰਦੇ ਨੇਗੇ ਵੀ ਮੈਂ ਜਲਦੀ ਕਰ ਲਾਂ, ਕਿਉਂਕਿ 6 ਵਜੇ ਅਸੀਂ ਖਾਣਾ ਖਾ ਲੈਂਦੇ ਹਾਂ, ਲਾਸਟ 6:30 ਹੋ ਜਾਂਦੇ ਹੋਣਗੇ। ਉਸ ਤੋਂ ਜ਼ਿਆਦਾ ਸਰਦੀਆਂ ਦੇ ਵਿੱਚ ਇੰਨਾ ਲੇਟ ਨਹੀਂ ਹੁੰਦਾ, ਗਰਮੀਆਂ ਦੇ ਵਿੱਚ ਵੀ ਅਸੀਂ 8 ਵਜੇ ਖਾ ਲੈਂਦੇ ਹਾਂ। ਸੋ ਇਸ ਕਰਕੇ ਮੈਂ ਫਿਰ ਸਬਜ਼ੀ ਤਾਂ ਬਣਾਤੀ, ਕਿਉਂਕਿ ਜੇ ਮੈਂ 10 ਮਿੰਟ ਬਾਹਰ ਵੀ ਖੜ੍ਹਦੀ ਹਾਂ, ਕਿਉਂਕਿ ਬਾਹਰ ਦੀ ਜਾਣਕਾਰੀ ਵੀ ਜ਼ਰੂਰੀ ਹੈ ਯਾਰ, ਕਲੋਨੀ 'ਚ ਰਹਿੰਦੇ ਹਾਂ, ਜਦੋਂ ਤੱਕ ਥੋੜ੍ਹੀ ਬਹੁਤ ਜਾਣਕਾਰੀ ਨਾ ਹੋਊਗਾ ਫਿਰ ਹੈ ਨਾ ਮੁਸ਼ਕਿਲ ਹੋ ਜਾਂਦਾ। ਸੋ 10 ਮਿੰਟ ਜੇ ਆਪਾਂ ਖੜ੍ਹਦੇ ਹਾਂ ਮੀਟਿੰਗ ਦੇ ਵਿੱਚ ਤਾਂ ਉਦੋਂ ਮੈਂ ਸਬਜ਼ੀ ਬਣਾ ਕੇ ਆਟਾ ਗੁੰਨ ਕੇ ਆਉਂਦੀ ਹਾਂ, ਕਿਉਂਕਿ ਬੱਚੇ ਖਾਣਾ ਖਾ ਲੈਂਦੇ, ਫਿਰ ਉਹਨਾਂ ਨੂੰ ਘੰਟਾ ਲੱਗਿਆ ਆਪਾਂ ਪੜ੍ਹਾਈ ਵੀ ਤਾਂ ਕਰਵਾਉਣੀ ਹੁੰਦੀ ਹੈ ਨਾਲ ਨਾਲ, ਹੈ ਨਾ। ਅਤੇ ਸੋ ਇਸ ਕਰਕੇ ਅਤੇ ਹੁਣ ਮੈਂ ਚੱਲੀ ਹਾਂ ਥੋੜ੍ਹੀ ਜਿਹੀ ਮੀਟਿੰਗ ਦੇ ਵਿੱਚ ਹਾਜ਼ਰੀ ਲਵਾ ਕੇ, ਸਹੇਲੀਆਂ ਬੁਲਾ ਰਹੀਆਂ ਨੇ ਅਤੇ ਆਪਾਂ ਚੱਲੇ ਪਹਿਲਾਂ ਮੀਟਿੰਗ ਦੇ ਵਿੱਚ।